ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਵਿਸ਼ੇਸ਼ਣ, ਜਿਸ ਨੂੰ ਕਿ ਹਿੰਦੀ ਅਤੇ ਪੰਜਾਬੀ ਦੋਹਾਂ ਭਾਸ਼ਾਵਾਂ ਦੇ ਵਿੱਚ ਇਸੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ, ਵਿਸ਼ੇਸ਼ਣ ਹੀ ਕਿਹਾ ਜਾਂਦਾ ਹੈ, ਤੇ ਅੰਗਰੇਜ਼ੀ ਦੇ ਵਿੱਚ ਇਸ ਨੂੰ ਐਡਜੈਕਟਿਵ ਕਿਹਾ ਜਾਂਦਾ ਹੈ, ਦੇ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਸੋ ਵਿਸ਼ੇਸ਼ਣ ਦਾ ਕੀ ਅਰਥ ਹੈ, ਕੀ ਪਰਿਭਾਸ਼ਾ ਹੈ ਜਾਂ ਇਸ ਦੇ ਕਿਹੜੇ-ਕਿਹੜੇ ਰੂਪ ਹਨ, ਉਹਨਾਂ ਬਾਰੇ ਵਿਸਤਾਰ ਵਿੱਚ ਚਰਚਾ ਕਰਨ ਦੇ ਲਈ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਿਆਰੇ ਵਿਦਿਆਰਥੀਓ, ਉਹ ਸ਼ਬਦ ਜੋ ਕਿਸੇ ਨਾਉਂ ਜਾਂ ਪੜਨਾਂਵ ਦੇ ਗੁਣ ਜਾਂ ਔਗਣ, ਉਸਦੇ ਲੱਛਣ ਜਾਂ ਵਿਸ਼ੇਸ਼ਤਾ ਆਦਿ ਨੂੰ ਦੱਸਦੇ ਹਨ, ਉਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਭਾਵ ਜੋ ਨਾਉਂ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਪ੍ਰਗਟਾਉਂਦੇ ਹਨ, ਉਸ ਦੇ ਵਿੱਚ ਕੀ ਗੁਣ ਹੈ, ਭਾਵ ਨਾਉਂ ਕੋਈ ਮਨੁੱਖ ਵੀ ਹੋ ਸਕਦਾ ਹੈ, ਕੋਈ ਸਥਾਨ ਵੀ ਹੋ ਸਕਦਾ ਹੈ, ਭਾਵ ਉਸਦੀ ਕੀ ਵਿਸ਼ੇਸ਼ਤਾ ਹੈ, ਉਹ ਚੰਗੇ ਸੁਭਾਅ ਦਾ ਹੈ, ਮਾੜੇ ਸੁਭਾਅ ਦਾ ਹੈ, ਸੋਹਣਾ ਹੈ ਜਾਂ ਕੁਸੋਹਣਾ ਹੈ, ਉੱਚਾ ਲੰਮਾ, ਭਾਵ ਉਸਦੀ ਵਿਸ਼ੇਸ਼ਤਾ ਨੂੰ ਪ੍ਰਗਟ ਕਰਨ ਵਾਲਾ ਵਿਸ਼ੇਸ਼ਣ ਕਹਿਲਾਉਂਦਾ ਹੈ। ਵਿਸ਼ੇਸ਼ਣ ਇੱਕ ਅਜਿਹਾ ਸ਼ਬਦ ਹੈ ਜੋ ਵਾਕ ਵਿੱਚ ਕਰਤਾ ਦੇ ਤੌਰ 'ਤੇ ਆਏ ਨਾਮ ਜਾਂ ਪੜਨਾਂਵ ਦੇ ਨਾਲ ਆ ਕੇ ਉਸਦੇ ਗੁਣ ਜਾਂ ਆਕਾਰ ਬਾਰੇ ਜਾਣਕਾਰੀ ਦਿੰਦਾ ਹੈ। ਜਿਵੇਂ ਨਵਤੇਜ ਸੁੰਦਰ ਚਿੱਤਰਕਾਰੀ ਕਰਦਾ ਹੈ, ਭਾਵ ਚਿੱਤਰਕਾਰੀ ਕੋਈ ਵੀ ਕਰ ਸਕਦਾ ਹੈ, ਬਹੁਤ ਕਰਦੇ ਹਨ, ਪਰ ਨਵਤੇਜ ਜੋ ਹੈ ਸੁੰਦਰ ਸੋਹਣਾ ਚਿੱਤਰ ਬਣਾਉਂਦਾ ਹੈ, ਇਹ ਉਸਦੀ ਖੂਬੀ ਹੈ। ਪ੍ਰਣਪਾਲ ਕੋਲ ਪੰਜ ਗਊਆਂ ਹਨ। ਗਊਆਂ ਜਿਹੜੀਆਂ ਨੇ ਉਹਨਾਂ ਦੀ ਗਿਣਤੀ ਦੱਸੀ ਗਈ ਹੈ ਇੱਥੇ ਕਿੰਨੀ, ਪੰਜ। ਯਾਦਵਿੰਦਰ ਨੇ ਸੁਨਹਿਰੀ ਘੜੀ ਬੰਨ੍ਹੀ ਹੈ, ਭਾਵ ਘੜੀ ਹਰੇਕ ਬੰਨ੍ਹਦਾ ਹੈ, ਪਰ ਯਾਦਵਿੰਦਰ ਨੇ ਜੋ ਘੜੀ ਬੰਨ੍ਹੀ ਹੈ ਉਸ ਦਾ ਰੰਗ ਸੁਨਹਿਰੀ ਹੈ। ਸੋ ਇੱਥੇ ਸੁੰਦਰ, ਪੰਜ ਤੇ ਸੁਨਹਿਰੀ ਜੋ ਹੈ ਇਹ ਵਿਸ਼ੇਸ਼ਣ ਵਿਸ਼ੇਸ਼ਤਾ ਦੱਸ ਰਹੇ ਹਨ, ਸੋ ਇਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਔਰ ਨਾਮ ਤੋਂ ਪਹਿਲਾਂ ਆਉਣ ਵਾਲੇ ਵਿਸ਼ੇਸ਼ਣਾਂ ਨੂੰ ਵਿਸ਼ੇਸ਼ਕ ਕਿਹਾ ਜਾਂਦਾ ਹੈ ਅਤੇ ਬਾਅਦ ਵਿੱਚ ਆਉਣ ਵਾਲੇ ਵਿਸ਼ੇਸ਼ਣਾਂ ਨੂੰ ਵਿਧੇਯ ਦੀ ਸੰਗਿਆ ਦਿੱਤੀ ਜਾਂਦੀ ਹੈ। ਇਹ ਵਿਦਿਆਰਥੀ ਜ਼ਰੂਰ ਧਿਆਨ ਦੇ ਵਿੱਚ ਰੱਖਣ। ਫਿਰ ਆ ਜਾਂਦਾ ਹੈ ਕਿ ਵਿਸ਼ੇਸ਼ਣ ਜੋ ਹਨ ਉਸ ਨੂੰ ਅਸੀਂ ਕਿੰਨੇ ਵਰਗਾਂ ਜਾਂ ਸ਼੍ਰੇਣੀਆਂ ਦੇ ਵਿੱਚ ਵੰਡ ਸਕਦੇ ਹਨ। ਵਿਸ਼ੇਸ਼ਣ ਦੋ ਵਰਗ ਹੁੰਦੇ ਹਨ ਇਸ ਦੇ ਜਾਂ ਦੋ ਸ਼੍ਰੇਣੀਆਂ ਵਿੱਚ ਰੱਖੇ ਜਾ ਸਕਦੇ ਹਨ। ਪਹਿਲਾ ਹੈ ਰੂਪ ਦੇ ਆਧਾਰ 'ਤੇ। ਰੂਪ ਦੇ ਆਧਾਰ 'ਤੇ ਵੀ ਇਹਨਾਂ ਨੂੰ ਫਿਰ ਅੱਗੋਂ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, ਵਿਕਾਰੀ ਅਤੇ ਅਵਿਕਾਰੀ। ਵਿਕਾਰੀ ਵਿਸ਼ੇਸ਼ਣ ਉਹ ਹੁੰਦੇ ਹਨ ਜੋ ਜੋ ਕਿਸੇ ਵੀ ਨਾਮ ਦੇ ਲਿੰਗ ਜਾਂ ਵਚਨ ਜਾਂ ਕਾਰਕ ਦੇ ਆਧਾਰ 'ਤੇ ਆਪਣਾ ਸਵਰੂਪ ਜਿਹੜਾ ਹੈ ਉਸਨੂੰ ਬਦਲ ਲੈਂਦੇ ਹਨ, ਉਸ ਨੂੰ ਵਿਕਾਰੀ ਵਿਸ਼ੇਸ਼ਣ ਕਿਹਾ ਜਾਂਦਾ ਹੈ, ਜਿਵੇਂ ਕਾਲਾ, ਪੀਲਾ, ਵੱਡਾ, ਸੋਹਣਾ ਆਦਿ। ਅਤੇ ਅਵਿਕਾਰੀ ਵਿਸ਼ੇਸ਼ਣ ਉਹ ਹੁੰਦੇ ਹਨ, ਭਾਵ ਜਿਹੜੇ ਵਿਕਾਰੀ ਵਿਸ਼ੇਸ਼ਣ ਹੁੰਦੇ ਹਨ ਇਹਨਾਂ ਦੇ ਅੰਤ ਜਿਹੜਾ ਹੈ ਉਸ ਦੇ ਵਿੱਚ ਮੁਕਤਾ ਦੀ ਥਾਵੇਂ ਜਾਂ ਔਂਕੜ ਦੀ ਥਾਵੇਂ ਇਹਦੇ ਨਾਲ ਲਾ ਸੌਰੀ ਕੰਨਾ ਲੱਗਿਆ ਹੁੰਦਾ ਹੈ। ਇਹ ਕੰਨਾ ਅੰਤਕ ਹੁੰਦੇ ਹਨ। ਜਿਵੇਂ ਕਾਲਾ ਹੈ, ਇਸ ਤੋਂ ਕਾਲੀ ਵੀ ਹੋ ਸਕਦਾ ਹੈ, ਕਾਲੇ ਵੀ ਹੋ ਸਕਦਾ ਹੈ, ਪੀਲਾ ਹੈ, ਪੀਲੀ, ਪੀਲਾ, ਪੀਲੇ, ਕੁਝ ਵੀ ਹੋ ਸਕਦਾ ਹੈ, ਵੱਡਾ, ਵੱਡੀ, ਵੱਡੇ, ਸੋਹਣਾ, ਸੋਹਣੀ, ਸੋਹਣੇ ਆਦਿ। ਭਾਵ ਇਹ ਆਪਣਾ ਲਿੰਗ ਜਾਂ ਵਚਨ ਦੇ ਭਾਵ ਜੇਕਰ ਲੜਕੀ ਬਾਰੇ ਗੱਲ ਹੋ ਰਹੀ ਹੈ ਤਾਂ ਲੜਕੀ ਸੋਹਣੀ ਹੈ ਅਤੇ ਜੇਕਰ ਲੜਕੇ ਬਾਰੇ ਗੱਲ ਹੋ ਰਹੀ ਹੈ ਤਾਂ ਲੜਕਾ ਸੋਹਣਾ ਹੈ। ਸੋ ਇਸ ਨੇ ਆਪਣਾ ਸਵਰੂਪ ਜਿਹੜਾ ਹੈ, ਰੂਪ ਬਦਲ ਰਿਹਾ ਹੈ, ਇਸ ਨੂੰ ਵਿਕਾਰੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਦੂਸਰਾ ਹੈ ਅਵਿਕਾਰੀ ਵਿਸ਼ੇਸ਼ਣ, ਭਾਵ ਜੋ ਵਿਸ਼ੇਸ਼ਣ ਜਿਹੜੇ ਹਨ ਸ਼ਬਦ ਦੇ ਨਾਮ, ਲਿੰਗ ਜਾਂ ਕਾਰਕ ਦੇ ਆਧਾਰ 'ਤੇ ਆਪਣਾ ਸਵਰੂਪ ਨਹੀਂ ਬਦਲਦੇ, ਉਹਨਾਂ ਨੂੰ ਅਵਿਕਾਰੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਸੁੰਦਰ, ਭਾਵ ਜੇਕਰ ਕਿਸੇ ਮੁੰਡੇ ਦੇ ਬਾਰੇ ਕਹਿਣਾ ਹੈ ਵੀ ਮੁੰਡਾ ਵੀ ਸੋਹਣਾ ਹੈ, ਜੇਕਰ ਕੁੜੀ ਬਾਰੇ ਗੱਲ ਕਰਨੀ ਹੈ ਤਾਂ ਉਹ ਵੀ ਸੋਹਣੀ ਹੈ, ਜੇ ਕਿਸੇ ਵਸਤੂ ਬਾਰੇ ਗੱਲ ਕਰਨੀ ਹੈ ਤਾਂ ਉਹ ਵੀ ਸੁੰਦਰ ਹੈ। ਭਾਵ ਇਸ ਬਾਰੇ ਇਸਨੇ ਸੁੰਦਰ ਸ਼ਬਦ ਨੇ ਆਪਣਾ ਸਵਰੂਪ ਨਹੀਂ ਬਦਲਿਆ, ਇਹ ਲਿੰਗ, ਵਚਨ ਜਾਂ ਕਾਰਕ ਦੇ ਆਧਾਰ 'ਤੇ ਇਸ ਦਾ ਸਵਰੂਪ ਇਸੇ ਤਰ੍ਹਾਂ ਦਾ ਹੀ ਰਹੇਗਾ। ਸੋ ਇਹ ਕਿਹੜਾ ਹੈ? ਅਵਿਕਾਰੀ। ਭਾਵ ਇਹ ਜਿਹੜਾ ਹੈ ਆਪਣਾ ਸਵਰੂਪ ਨਹੀਂ ਬਦਲਦਾ ਔਰ ਵਿਕਾਰੀ ਆਪਣਾ ਸਵਰੂਪ ਬਦਲ ਲੈਂਦਾ ਹੈ। ਔਰ ਬਦਲਦਾ ਵੀ ਕਿਉਂ ਹੈ? ਜੋ ਨਾਮ ਦਾ ਲਿੰਗ, ਵਚਨ ਜਾਂ ਫਿਰ ਕਾਰਕ ਹੁੰਦਾ ਹੈ, ਉਸ ਦੇ ਆਧਾਰ 'ਤੇ ਆਪਣਾ ਸਵਰੂਪ ਬਦਲਣ ਵਾਲੇ ਨੂੰ ਵਿਕਾਰੀ ਵਿਸ਼ੇਸ਼ਣ ਅਤੇ ਨਾ ਬਦਲਣ ਵਾਲੇ ਨੂੰ ਅਵਿਕਾਰੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਫਿਰ ਆ ਜਾਂਦਾ ਹੈ, ਇਹ ਸੀ ਰੂਪ ਦੇ ਆਧਾਰ 'ਤੇ, ਫਿਰ ਆ ਜਾਂਦਾ ਹੈ ਅਰਥ ਦੇ ਆਧਾਰ 'ਤੇ। ਅਰਥ ਦੇ ਆਧਾਰ 'ਤੇ ਜੋ ਵਿਸ਼ੇਸ਼ਣ ਹਨ ਉਹ ਪੰਜ ਪ੍ਰਕਾਰ ਦੇ ਹਨ: ਗੁਣਵਾਚਕ ਵਿਸ਼ੇਸ਼ਣ, ਗਿਣਤੀਵਾਚਕ ਵਿਸ਼ੇਸ਼ਣ, ਮਿਣਤੀਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ ਅਤੇ ਪੜਨਾਮੀ ਵਿਸ਼ੇਸ਼ਣ। ਫਿਰ ਅਸੀਂ ਚਰਚਾ ਕਰਾਂਗੇ ਕਿ ਗੁਣਵਾਚਕ ਵਿਸ਼ੇਸ਼ਣ ਜਿਹੜੇ ਹਨ ਉਹਨਾਂ ਦੀ ਕੀ ਖੂਬੀ ਹੈ ਜਾਂ ਉਹਨਾਂ ਵਿੱਚ ਕੀ ਖਾਸੀਅਤ ਹੈ। ਜਿਹੜੇ ਵਿਸ਼ੇਸ਼ਣ ਕਿਸੇ ਵਸਤੂ ਦੇ ਗੁਣ ਜਾਂ ਔਗਣ ਨੂੰ ਪ੍ਰਗਟ ਕਰਨ, ਉਹਨਾਂ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਸੋਹਣਾ, ਮੋਟਾ, ਸੁਆਦਲਾ, ਪਤਲਾ, ਕਮਜ਼ੋਰ, ਕੌੜਾ, ਭੈੜਾ, ਕਾਲਾ, ਗੋਰਾ। ਯਾਨੀ ਕਿ ਇਹ ਗੁਣ ਜਾਂ ਔਗਣ ਆ ਰਹੇ ਹਨ ਕਿਸੇ ਵੀ ਵਸਤੂ ਦੇ ਜਾਂ ਕਿਸੇ ਵੀ ਸਥਾਨ ਦੇ ਜਾਂ ਕਿਸੇ ਵੀ ਵਿਅਕਤੀ ਦੇ। ਕੋਈ ਮੋਟਾ ਵੀ ਹੋ ਸਕਦਾ, ਕੋਈ ਪਤਲਾ ਵੀ ਹੋ ਸਕਦਾ ਹੈ। ਖਾਣਾ ਬਣਾਇਆ ਹੈ, ਉਹ ਸੁਆਦਲਾ ਵੀ ਹੋ ਸਕਦਾ ਹੈ, ਬੇਸੁਆਦ ਵੀ ਹੋ ਸਕਦਾ ਹੈ। ਕੋਈ ਕਮਜ਼ੋਰ ਹੈ ਅਤੇ ਕੋਈ ਬਹਾਦਰ ਹੈ। ਸੋ ਇਹ ਕੀ ਹਨ? ਇਸ ਦੇ ਵਿੱਚ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਕੀ ਦੱਸ ਰਹੇ ਹਨ? ਉਸ ਦੇ ਗੁਣ ਬਾਰੇ ਚਰਚਾ ਕਰ ਰਹੇ ਹਨ। ਇਸ ਕਰਕੇ ਇਸ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਅਤੇ ਗੁਣਵਾਚਕ ਵਿਸ਼ੇਸ਼ਣ ਜਿਹੜੀਆਂ ਹਨ ਜਿਹੜੇ ਹਨ ਇਹਨਾਂ ਦੀਆਂ ਵੀ ਅੱਗੇ ਤਿੰਨ ਅਵਸਥਾਵਾਂ ਹਨ। ਕਿਹੜੀ? ਸਧਾਰਨ ਅਵਸਥਾ, ਜਿਸ ਦੇ ਜਦੋਂ ਕਿਸੇ ਨਾਉਂ ਜਾਂ ਪੜਨਾਉਂ ਦੇ ਵਿਸ਼ੇਸ਼ਣ ਦੀ ਕਿਸੇ ਹੋਰ ਨਾਉਂ ਜਾਂ ਪੜਨਾਉਂ ਦੇ ਵਿਸ਼ੇਸ਼ਣ ਨਾਲ ਤੁਲਨਾ ਨਾ ਕੀਤੀ ਜਾਵੇ, ਸਗੋਂ ਉਸ ਦਾ ਗੁਣ ਔਗਣ ਸਧਾਰਨ ਰੂਪ ਦੇ ਵਿੱਚ ਹੀ ਦੱਸਿਆ ਜਾਵੇ। ਜਿਵੇਂ ਇਹ ਮੁੰਡਾ ਤਗੜਾ ਹੈ, ਇੱਥੇ ਤਗੜਾ ਕੀ ਹੈ? ਸਧਾਰਨ ਸ਼ਬਦ ਹੈ ਕਿ ਇਹ ਮੁੰਡਾ ਤਗੜਾ ਹੈ। ਪਰ ਅਧਿਕਤਰ ਅਵਸਥਾ ਜਿਹੜੀ ਹੈ, ਜਦੋਂ ਕਿਸੇ ਨਾਉਂ ਜਾਂ ਪੜਨਾਉਂ ਦੇ ਵਿਸ਼ੇਸ਼ਣ ਦੀ ਦੂਜੇ ਨਾਉਂ ਜਾਂ ਪੜਨਾਉਂ ਦੇ ਵਿਸ਼ੇਸ਼ਣ ਨਾਲ ਤੁਲਨਾ ਕੀਤੀ ਜਾਵੇ।
ਇਹਦੇ ਵਿੱਚ ਕੀ ਸੀ ਕਿ ਉਹਨੂੰ ਸਧਾਰਨ ਰੂਪ ਦੇ ਵਿੱਚ ਦੱਸਿਆ ਜਾਵੇ ਤਾਂ ਸਧਾਰਨ ਅਵਸਥਾ ਹੈ, ਜਿੱਥੇ ਤੁਲਨਾ ਕੀਤੀ ਜਾਵੇ ਤਾਂ ਉੱਥੇ ਅਧਿਕਤਰ ਅਵਸਥਾ ਹੈ। ਜਿਵੇਂ ਮੇਰਾ ਮੁੰਡਾ ਤੇਰੇ ਮੁੰਡੇ ਨਾਲੋਂ ਤੇਜ਼ ਹੈ। ਇੱਥੇ ਕੀ ਹੈ? ਭਾਵ ਮੇਰਾ ਮੁੰਡਾ ਜੋ ਹੈ ਉਹ ਤੇਰੇ ਮੁੰਡੇ ਦੇ ਨਾਲੋਂ ਤੇਜ਼ ਹੈ। ਆਪਣੇ ਮੁੰਡੇ ਦੀ ਦੂਸਰੇ ਮੁੰਡੇ ਦੇ ਨਾਲ ਕੀ ਕੀਤੀ ਗਈ ਹੈ? ਤੁਲਨਾ। ਤੀਸਰਾ ਆ ਜਾਂਦਾ ਹੈ ਅਧਿਕਤਮ ਅਵਸਥਾ, ਜਦੋਂ ਕਿਸੇ ਨਾਉਂ ਜਾਂ ਪੜਨਾਂਵ ਦੇ ਵਿਸ਼ੇਸ਼ਣ ਦੀ ਇੱਕ ਤੋਂ ਵਧੀਕ ਨਾਵਾਂ ਜਾਂ ਪੜਨਾਵਾਂ ਦੇ ਵਿਸ਼ੇਸ਼ਣਾਂ ਨਾਲ ਤੁਲਨਾ ਕੀਤੀ ਜਾਵੇ। ਇਹਦੇ ਵਿੱਚ ਕੀ ਸੀ? ਦੋ ਦੇ ਵਿੱਚ, ਆਪਣੇ ਬੱਚੇ ਦੇ ਵਿੱਚ ਤੇ ਦੂਸਰੇ ਦੇ ਬੱਚੇ ਦੇ ਵਿੱਚ ਤੁਲਨਾ ਕੀਤੀ ਗਈ ਹੈ, ਮੇਰੇ ਤੇ ਤੇਰੇ ਦੇ ਵਿੱਚ। ਪਰ ਇੱਥੇ ਕੀ ਹੈ? ਇਹ ਮੁੰਡਾ ਸਭ ਮੁੰਡਿਆਂ ਨਾਲੋਂ ਤੇਜ਼ ਹੈ, ਭਾਵ ਉਹਦੇ ਵਿੱਚ ਮੇਰਾ ਤੇਰਾ ਕੁਝ ਨਹੀਂ ਹੈ, ਯਾਨੀ ਕਿ ਜਿੰਨੇ ਵੀ ਮੁੰਡੇ ਹਨ ਉੱਥੇ ਮੌਜੂਦ, ਉਹਨਾਂ ਦੇ ਵਿੱਚੋਂ ਸਾਰਿਆਂ ਦੇ ਨਾਲੋਂ ਇਹ ਤੇਜ਼ ਹੈ। ਇਸ ਵਾਕ ਵਿੱਚ ਸਭ ਨਾਲੋਂ ਤੇਜ਼ ਇਹ ਉਸਦਾ ਗੁਣ ਹੈ, ਸੋ ਇਸ ਨੂੰ ਅਸੀਂ ਗੁਣਵਾਚਕ ਵਿਸ਼ੇਸ਼ਣ ਕਹਿ ਸਕਦੇ ਹਾਂ। ਇਸ ਤੋਂ ਬਾਅਦ ਆ ਜਾਂਦਾ ਹੈ ਸੰਖਿਆਵਾਚਕ ਵਿਸ਼ੇਸ਼ਣ। ਨਾਵਾਂ ਜਾਂ ਪੜਨਾਵਾਂ ਦੀ ਗਿਣਤੀ ਜਾਂ ਦਰਜਾ ਪ੍ਰਗਟ ਕਰਨ ਵਾਲੇ, ਭਾਵ ਇਹਦੇ ਨਾਮ ਤੋਂ ਹੀ ਸਪਸ਼ਟ ਹੋ ਰਿਹਾ, ਸੰਖਿਆਵਾਚਕ, ਜਿਹਦੇ ਵਿੱਚ ਗਿਣਤੀ ਮਿੰਤੀ ਬਾਰੇ ਦੱਸਿਆ ਜਾਵੇ ਉਸ ਨੂੰ ਅਸੀਂ ਸੰਖਿਆਵਾਚਕ ਵਿਸ਼ੇਸ਼ਣ ਕਹਿੰਦੇ ਹਾਂ। ਤੇ ਪੰਜਾਬੀ ਵਿੱਚ ਇਸ ਦੀਆਂ ਛੇ ਛੇ ਜਿਹੜੀਆਂ ਕਿਸਮਾਂ ਹਨ ਜਾਂ ਰੂਪ ਹਨ। ਕਿਹੜੇ? ਸਧਾਰਨ, ਉਹ ਵਿਸ਼ੇਸ਼ਣ ਜੋ ਨਾਉਂ ਜਾਂ ਪੜਨਾਂਵ ਦੀ ਪੂਰੀ ਪੂਰੀ ਗਿਣਤੀ ਦੱਸਣ, ਜਿਵੇਂ ਦਸ ਪੰਦਰਾਂ, ਭਾਵ ਉੱਥੇ ਦਸ ਵਿਦਿਆਰਥੀ ਸਨ ਕਲਾਸ ਦੇ ਵਿੱਚ ਜਾਂ ਪੰਦਰਾਂ ਵਿਦਿਆਰਥੀ ਸਨ। ਕ੍ਰਮਵਾਚੀ, ਕ੍ਰਮ ਭਾਵ ਜਿਹੜਾ ਉਸਦੀ ਜੋ ਹੈ ਸੀਰੀਅਲ ਨੂੰ ਦਰਸਾਉਂਦੇ ਹਨ, ਉਸ ਨੂੰ ਕ੍ਰਮਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਪਹਿਲਾ ਸਥਾਨ, ਦੂਜਾ ਸਥਾਨ ਜਾਂ ਤੀਜਾ ਸਥਾਨ, ਇਹ ਕ੍ਰਮ ਹੋ ਗਿਆ, ਉਸਦਾ ਸੀਰੀਅਲ ਹੋ ਗਿਆ। ਫਿਰ ਹੈ ਸਮੁੱਚਤਾ ਬੋਧਕ, ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਸਾਰੀ ਦੀ ਸਾਰੀ ਗਿਣਤੀ ਨੂੰ ਪ੍ਰਗਟ ਕਰਨ, ਜਿਵੇਂ ਦੋਵੇਂ, ਚਾਰੇ, ਵੀਹਾਂ ਦੇ ਵੀਹ, ਭਾਵ ਸਮੁੱਚੇ ਦੇ ਸਮੁੱਚੇ ਵਰਗ ਨੂੰ ਪ੍ਰਗਟ ਕਰ ਰਹੇ ਹਨ। ਫਿਰ ਆ ਜਾਂਦਾ ਹੈ ਸੰਖਿਆਵਾਚਕ ਵਿਸ਼ੇਸ਼ਣ, ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੇ ਹਿੱਸਿਆਂ ਦੀ ਗਿਣਤੀ ਦੱਸਣ, ਜਿਵੇਂ ਅੱਧਾ, ਪੌਣਾ, ਡੇਢ, ਢਾਈ, ਸਵਾ, ਯਾਨੀ ਕਿ ਇਹਦੇ ਵਿੱਚ ਗਿਣਤੀ ਜਿਹੜੀ ਹੈ ਬਕਾਇਦਾ ਉਸ ਨੂੰ ਸੰਖਿਆ ਦੇ ਵਿੱਚ ਦੇ ਵਿੱਚ ਵੰਨ ਸੁਵੰਨੇ ਜਿਹੜੇ ਹਿੱਸੇ ਹਨ, ਜਿਵੇਂ ਇੱਕ ਦੇ ਵਿੱਚ ਅੱਧਾ ਵੀ ਹੋ ਸਕਦਾ ਹੈ, ਪੌਣਾ ਵੀ ਹੋ ਸਕਦਾ ਹੈ ਜਾਂ ਫਿਰ ਉਸ ਤੋਂ ਉੱਤੇ ਸਵਾਇਆ ਵੀ ਹੋ ਸਕਦਾ ਹੈ। ਨਿਖੇੜਵਾਚੀ, ਜਦੋਂ ਬਹੁਤੇ ਨਾਵਾਂ ਜਾਂ ਪੜਨਾਵਾਂ ਵਿੱਚੋਂ ਕੁਝ ਕੁ ਨੂੰ ਨਿਖੇੜ ਕੇ ਦੱਸਿਆ ਜਾਵੇ, ਜਿਵੇਂ ਦੋ ਦੋ, ਚਾਰ ਚਾਰ, ਅਲੱਗ-ਅਲੱਗ ਗਰੁੱਪ ਹੋ ਜਾਣ ਜਾਂ ਦਸ ਦਸ 'ਤੇ, ਯਾਨੀ ਕਿ ਉੱਥੇ ਜਿੰਨੇ ਵੀ ਵਿਦਿਆਰਥੀ ਹਨ ਉਹਨਾਂ ਦੇ ਦੋ ਦੋ ਜਾਂ ਚਾਰ ਚਾਰ ਦੇ ਗਰੁੱਪ ਬਣਾ ਦਿੱਤੇ ਗਏ ਅਤੇ ਨਿਖੇੜਵਾਚੀ ਹਨ। ਫਿਰ ਹੈ ਨਿਸ਼ਚਿਤਵਾਚੀ, ਜੋ ਨਾਵਾਂ ਜਾਂ ਪੜਨਾਵਾਂ ਦੀ ਗਿਣਤੀ ਨਾ ਦੱਸਣ ਸਗੋਂ ਅੰਦਾਜ਼ਾ ਹੀ ਦੱਸਣ, ਜਿਵੇਂ ਕੁਝ ਕੁ, ਕਈ ਜਾਂ ਥੋੜ੍ਹੇ ਜਾਂ ਕਾਫੀ, ਜਾਂ ਕਲਾਸ ਦੇ ਵਿੱਚ ਕੁਝ ਵਿਦਿਆਰਥੀ ਸਨ ਜਾਂ ਕਲਾਸ ਦੇ ਵਿੱਚ ਥੋੜ੍ਹੇ ਵਿਦਿਆਰਥੀ ਸਨ ਜਾਂ ਕਲਾਸ ਦੇ ਵਿੱਚ ਕਾਫੀ ਵਿਦਿਆਰਥੀ ਸਨ, ਯਾਨੀ ਕਿ ਨਿਸ਼ਚਿਤ ਨਿਸ਼ਚਿਤ ਗਿਣਤੀ ਨਹੀਂ ਹੈ, ਐਸਟੀਮੇਟਲੀ ਜਿਹੜਾ ਹੈ ਅੰਦਾਜ਼ੇ ਦੇ ਨਾਲ ਦੱਸਿਆ ਗਿਆ ਹੈ। ਸੋ ਇੱਥੇ ਸੰਖਿਆਵਾਚਕ ਵਿਸ਼ੇਸ਼ਣ ਦੀ ਇਹ ਕੈਟਾਗਰੀ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਪਰਿਮਾਣਵਾਚਕ ਵਿਸ਼ੇਸ਼ਣ। ਨਾਵਾਂ ਦੀ ਗਿਣਤੀ, ਮਿਣਤੀ ਜਾਂ ਤੋਲ ਦੱਸਣ ਵਾਲੇ ਵਿਸ਼ੇਸ਼ਣਾਂ ਨੂੰ ਪਰਿਣਾਮਵਾਚਕ ਪਰਿਮਾਣਵਾਚਕ, ਯਾਨੀ ਕਿ ਉਸ ਦੇ ਵਿੱਚ ਕਿੰਨਾ ਉਸਦਾ ਤੋਲ ਹੈ, ਕਿੰਨੀ ਮਾਤਰਾ ਦੇ ਵਿੱਚ ਹੈ, ਜਿਵੇਂ ਜਰਾ ਕੁ, ਕੁਝ ਕੁ ਜਾਂ ਬਹੁਤ ਸਾਰਾ ਜਾਂ ਕਿੰਨਾ ਸਾਰਾ ਆਦਿ। ਇਹ ਵੀ ਦੋ ਪ੍ਰਕਾਰ ਦੇ ਹੁੰਦੇ ਹਨ ਅੱਗੋਂ, ਨਿਸ਼ਚਿਤ ਪਰਿਣਾਮਵਾਚਕ ਅਤੇ ਅਨਿਸ਼ਚਿਤ। ਨਿਸ਼ਚਿਤ ਪਰਿਣਾਮ ਪਰਿਮਾਣਵਾਚਕ ਉਹ ਹਨ ਜਿੱਥੇ ਪੂਰੀ ਪੂਰੀ ਗਿਣਤੀ ਜਾਂ ਮਾਪ ਤੋਲ ਜਿਹੜਾ ਹੈ ਦੱਸਿਆ ਜਾਂਦਾ ਹੈ, ਜਿਵੇਂ ਪੰਜ ਕਿੱਲੋ ਜਾਂ ਮੀਟਰ ਕ ਭਰ ਕੱਪੜਾ। ਅਨਿਸ਼ਚਿਤ ਜਿਵੇਂ ਜਿਹੜੇ ਪਰਿਮਾਣਵਾਚਕ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਪੂਰੀ ਪੂਰੀ ਮਿਣਤੀ ਜਾਂ ਤੋਲ ਜਾਂ ਮਾਪ ਦੱਸਣ, ਜਿਵੇਂ ਨਾ ਦੱਸਣ, ਜਿਵੇਂ ਅੰਦਾਜ਼ੇ ਨਾਲ ਹੀ, ਜਿਵੇਂ ਥੋੜ੍ਹਾ ਜਿਹਾ ਪਾਣੀ ਲੈ ਆਓ ਜਾਂ ਬਹੁਤ ਸਾਰਾ ਉੱਥੇ ਯਾਨੀ ਕਿ ਕੱਪੜਾ ਮੌਜੂਦ ਸੀ, ਕੁਝ ਵੀ ਕਹਿ ਸਕਦੇ ਹਾਂ। ਗਿਣਤੀ ਮਿਣਤੀ ਜਿਹੜਾ ਹੈ ਉਸ ਦੇ ਅੰਦਾਜ਼ੇ ਬਾਰੇ ਹੀ ਦੱਸਣ, ਯਾਨੀ ਕਿ ਥੋੜ੍ਹਾ ਸੀ ਜਾਂ ਬਹੁਤਾ ਸੀ ਜਾਂ ਬਥੇਰਾ ਸੀ ਜਾਂ ਘੱਟ ਸੀ, ਪਰ ਨਿਸ਼ਚਿਤ ਗਿਣਤੀ ਨਾ ਦੱਸਣ ਕਿ ਕਿੰਨਾ ਸੀ। ਇਸ ਤੋਂ ਬਾਅਦ ਆ ਜਾਂਦਾ ਹੈ ਨਿਸ਼ਚੈਵਾਚਕ ਵਿਸ਼ੇਸ਼ਣ। ਨਿਸ਼ਚੈਵਾਚਕ ਵਿਸ਼ੇਸ਼ਣ ਜੋ ਨਾਵਾਂ ਨੂੰ ਇਸ਼ਾਰੇ ਨਾਲ ਆਮ ਤੋਂ ਖਾਸ ਬਣਾਉਣ, ਉਸ ਨੂੰ ਅਸੀਂ ਨਿਸ਼ਚੈਵਾਚਕ ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਇਹ, ਉਹ, ਇਹਦੇ ਵਿੱਚ ਨਿਸ਼ਚੈ ਹੈ ਕਿ ਯਾਨੀ ਕਿ ਇਹ ਜੋ ਮੌਜੂਦ ਹੈ ਉਸ ਦੇ ਬਾਰੇ ਗੱਲ ਹੋ ਰਹੀ ਹੈ, ਜਾਂ ਉਹ ਜੋ ਮੌਜੂਦ ਹਨ। ਅਤੇ ਇਸ ਨੂੰ ਵੀ ਅੱਗੋਂ ਅਸੀਂ ਦੋ ਭਾਗਾਂ ਦੇ ਵਿੱਚ ਜਾਂ ਦੋ ਪ੍ਰਕਾਰ ਦੇ ਹੁੰਦੇ ਹਨ, ਦੋ ਕੈਟਾਗਰੀ ਹਨ ਇਸ ਦੀਆਂ ਅੱਗੋਂ। ਜਿਵੇਂ ਨਿਕਟਵਰਤੀ, ਭਾਵ ਜੋ ਨੇੜੇ ਦੀ ਵਸਤੂ ਵੱਲ ਇਸ਼ਾਰਾ ਕਰਕੇ ਦੱਸਣ, ਉਹ ਨਿਕਟਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ ਹਨ। ਜਿਵੇਂ ਇਹ ਗਲਾਸ ਹੈ ਜਾਂ ਆਹ ਮੁੰਡਾ ਜਾਂ ਆਹ ਕੁੜੀ। ਦੂਸਰੇ ਦੂਰਵਰਤੀ, ਜਿਵੇਂ ਉਹ ਵਿਸ਼ੇਸ਼ਣ ਜਿਹੜੇ ਕਿਸੇ ਦੂਰ ਦੀ ਚੀਜ਼ ਵੱਲ ਇਸ਼ਾਰਾ ਕਰਕੇ ਦੱਸਣ ਜਾਂ ਆਮ ਤੋਂ ਉਸਨੂੰ ਖਾਸ ਬਣਾ ਦੇਣ, ਜਿਵੇਂ ਉਹ, ਉਹ, ਹਾ, ਭਾਵ ਜਿਹੜੇ ਸਾਡੇ ਨੇੜੇ ਹਨ ਉਹ ਨਿਕਟਵਰਤੀ ਨਿਸ਼ਚੈਵਾਚਕ ਹਨ ਅਤੇ ਜਿਹੜੇ ਦੂਰ ਹਨ ਉਹ ਦੂਰਵਰਤੀ ਨਿਸ਼ਚੈਵਾਚਕ ਹਨ। ਇਸ ਤੋਂ ਬਾਅਦ ਆਖਰੀ ਕੜੀ ਆ ਜਾਂਦੀ ਹੈ ਪੜਨਾਮੀ ਵਿਸ਼ੇਸ਼ਣ। ਪੜਨਾਮੀ ਵਿਸ਼ੇਸ਼ਣ ਜੋ ਹਨ, ਨਾਵਾਂ ਦੇ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਕਰਨ ਵਾਲੇ ਪੜਨਾਵਾਂ ਨੂੰ ਵਿਸ਼ਾ ਪੜਨਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕੌਣ, ਕੀ ਚੀਜ਼ ਜਾਂ ਕਿਹੜੀ ਚੀਜ਼ ਜਾਂ ਕਿਹੜੀ ਕੁੜੀ ਜਾਂ ਜਿਹੜੀ ਇਸਤਰੀ ਜਾਂ ਜੋ ਆਦਮੀ, ਇਹ ਕੀ ਹਨ? ਜੋ ਇਹਦੇ ਵਿੱਚ ਕੌਣ, ਕੀ, ਕਿਹੜਾ ਜਾਂ ਜਿਹੜਾ ਆਦਿ ਜੋ ਹਨ, ਇਹਦੇ ਵਿੱਚ ਪੜਨਾਮੀ ਵਿਸ਼ੇਸ਼ਣ ਹਨ। ਪਰ ਇਹ ਨਾਵਾਂ ਨਾਲ ਆਉਣ ਕਰਕੇ ਪੜਨਾਮੀ ਵਿਸ਼ੇਸ਼ਣ ਹੈ ਤਾਂ ਇਹ ਪੜਨਾਂਵ, ਪਰ ਨਾਵਾਂ ਦੇ ਨਾਲ ਆਉਣ ਕਰਕੇ ਇਹ ਪੜਨਾਂਵੀ ਵਿਸ਼ੇਸ਼ਣ ਬਣ ਗਏ ਹਨ, ਕਿਉਂਕਿ ਇਹ ਉਹਨਾਂ ਦੀ ਵਿਸ਼ੇਸ਼ਤਾ ਦੱਸ ਰਹੇ ਹਨ। ਸੋ ਇਹ ਵੀ ਅੱਗੋਂ ਦੋ ਪ੍ਰਕਾਰ ਦੇ ਹੁੰਦੇ ਹਨ, ਜਿਵੇਂ ਮੂਲ ਰੂਪ ਪੜਨਾਂਵੀ ਵਿਸ਼ੇਸ਼ਣ, ਜਿਹੜੇ ਪੜਨਾਂਵ ਆਪਣੇ ਮੂਲ ਰੂਪ ਵਿੱਚ ਹੀ ਵਿਸ਼ੇਸ਼ਣ ਹੋਣ, ਜਿਵੇਂ ਕੀ, ਕੌਣ, ਕਿਹੜਾ, ਜਿਹੜਾ ਆਦਿ। ਇਹ ਨਾਮ ਦੀ ਥਾਂ ਤੇ ਪੜਨਾਂਵ ਹਨ ਔਰ ਨਾਵਾਂ ਦੀ ਥਾਂ ਤੇ ਇਹਨਾਂ ਨੂੰ ਵਰਤਿਆ ਜਾਂਦਾ ਹੈ। ਇਹ ਇਹਨਾਂ ਦਾ ਮੂਲ ਰੂਪ ਹੈ, ਬੇਸਿਕ ਜਿਹੜੇ ਹਨ ਇਹ ਪੜਨਾਂਵੀ ਵਿਸ਼ੇਸ਼ਣ ਹਨ। ਪਰ ਕੁਝ ਹੈ ਉਤਪੰਨ ਰੂਪ ਪੜਨਾਂਵੀ ਵਿਸ਼ੇਸ਼ਣ, ਭਾਵ ਜਿਹੜੇ ਬੇਸਿਕ ਨਹੀਂ ਹਨ, ਜਿਨ੍ਹਾਂ ਨੂੰ ਅਸੀਂ ਪੈਦਾ ਕਰ ਲਿਆ ਹੈ, ਜਿਵੇਂ ਕਿਸੇ ਪੜਨਾਂਵ ਤੋਂ ਬਣ ਕੇ ਵਿਸ਼ੇਸ਼ਣ ਦਾ ਕੰਮ ਦੇਣ ਵਾਲੇ ਸ਼ਬਦਾਂ ਨੂੰ ਉਤਪੰਨ ਰੂਪ ਪੜਨਾਂਵੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਿਸੇ ਪੜਨਾਂਵ ਤੋਂ ਵੱਧ ਕੇ ਵਿਸ਼ੇਸ਼ਣ ਦਾ ਕੰਮ ਦੇਣ ਵਾਲੇ, ਜਿਵੇਂ ਕਿੰਨੀ, ਜੋ ਜਾਂ ਮਠਿਆਈ। ਭਾਵ ਜਿਵੇਂ ਮੇਰਾ ਘਰ, ਘਰ ਜਿਹੜਾ ਹੈ ਕੀ ਹੈ? ਨਾਮ, ਤੇ ਮੇਰਾ ਕੀ ਹੈ? ਪੜਨਾਂਵ। ਪਰ ਇੱਥੇ ਕੀ ਹੈ? ਇਹ ਮੇਰਾ ਘਰ, ਇਹ ਉਤਪੰਨ ਪੜਨਾਂਵੀ ਵਿਸ਼ੇਸ਼ਣ ਹੋ ਗਿਆ, ਭਾਵ ਘਰ ਦੇ ਨਾਲ ਅਸੀਂ ਮੇਰਾ ਵਿਸ਼ੇਸ਼ਣ ਲਾ ਦਿੱਤਾ। ਜਾਂ ਤੁਹਾਡਾ ਸਕੂਲ, ਤੁਹਾਡਾ ਆਪਣੇ ਆਪ ਦੇ ਵਿੱਚ ਪੜਨਾਂਵ ਹੈ, ਪਰ ਜਦੋਂ ਇਹ ਇਕੱਠੇ ਆ ਗਏ ਤੁਹਾਡਾ ਸਕੂਲ, ਤਾਂ ਇੱਥੇ ਇਹ ਪੜਨਾਂਵੀ ਵਿਸ਼ੇਸ਼ਣ ਜਿਹੜਾ ਹੈ ਉਤਪੰਨ ਰੂਪ ਪੜਨਾਂਵੀ ਵਿਸ਼ੇਸ਼ਣ ਬਣ ਗਿਆ। ਸੋ ਉਮੀਦ ਹੈ ਕਿ ਵਿਦਿਆਰਥੀਆਂ ਨੂੰ ਪੜਨਾਂਵ ਬਾਰੇ ਕੀਤੀ ਗਈ ਇਹ ਚਰਚਾ ਜਿਹੜੀ ਹੈ ਇਹ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਇਤਾ ਦੇ ਦੇਵੇਗੀ। ਤੇ ਇੱਕ ਹੋਰ ਜੋ ਵਿਸ਼ੇਸ਼ ਗੱਲ ਹੈ ਕਿ ਜੋ ਵੀ ਵਿਦਿਆਰਥੀ ਹਨ, ਇਹ ਜੋ ਪੰਜ ਜੋ ਪੜਨਾਂਵੀ ਰੂਪ ਦਿੱਤੇ ਹਨ ਅਸੀਂ ਵਿਸ਼ੇਸ਼ਣ ਦੇ, ਅੱਗੋਂ ਇਹਨਾਂ ਦੇ ਵੱਖੋ ਵੱਖਰੇ ਹੋਰ ਜਿਹੜੇ ਹਨ ਉਹਨਾਂ ਦੇ ਸਬ ਰੂਪ ਦਿੱਤੇ ਹਨ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਯਾਦ ਕਰਨ, ਕਿਉਂਕਿ ਜੇ ਚੌਦਾਂ ਨੰਬਰ ਦਾ ਕੁਐਸਚਨ ਆ ਜਾਂਦਾ ਹੈ ਪੂਰੀ ਤਰ੍ਹਾਂ ਵਿਸਤਾਰ ਦੇ ਵਿੱਚ ਕਰਨਾ ਹੈ, ਫਿਰ ਤਾਂ ਇਹਨਾਂ ਨੂੰ ਸਾਰਿਆਂ ਨੂੰ ਡਿਟੇਲ ਦੇ ਵਿੱਚ ਦੇਣਾ ਜ਼ਰੂਰੀ ਹੋਵੇਗਾ। ਤੇ ਜੇਕਰ ਐਗਜ਼ਾਮੀਨਰ ਤੇ ਡਿਪੈਂਡ ਕਰਦਾ ਹੈ ਕਿ ਉਹ ਵੈਸੇ ਹੀ ਸ਼ਾਰਟ ਕੁਐਸਚਨ ਦੇ ਰੂਪ ਦੇ ਵਿੱਚ ਵੀ ਪਾ ਸਕਦੇ ਹਨ, ਪਰ ਵਿਦਿਆਰਥੀਆਂ ਨੇ ਇਸ ਨੂੰ ਸਮੁੱਚੇ ਰੂਪ ਦੇ ਵਿੱਚ ਜ਼ਰੂਰੀ ਯਾਦ ਕਰ ਲੈਣਾ ਹੈ, ਕਿਉਂਕਿ ਇਹ ਚੌਦਾਂ ਨੰਬਰ ਦੇ ਕੁਐਸਚਨ ਦੇ ਰੂਪ ਦੇ ਵਿੱਚ ਆਏਗਾ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਦੇ ਵਿੱਚ ਨਵਾਂ ਵਿਸ਼ਾ ਲੈ ਕੇ, ਤਦ ਤੱਕ ਦੇ ਲਈ ਇਜਾਜ਼ਤ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀਆਂ ਨੂੰ ਵੀ ਸਾਂਝਾ ਕਰਦੇ ਰਹਿਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਇਸ ਚੈਨਲ ਦੇ ਨਾਲ ਜੁੜ ਕੇ ਆਪਣੀ ਪੜ੍ਹਾਈ ਦੇ ਨਾਲ ਜੁੜ ਸਕਣ ਤੇ ਪੜ੍ਹਾਈ ਸੰਬੰਧੀ ਜ਼ਰੂਰਤਾਂ ਨੂੰ ਸਮੇਂ ਸਿਰ ਪੂਰੀਆਂ ਕਰ ਸਕਣ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਦੇ ਵਿੱਚ, ਤਦ ਤੱਕ ਇਜਾਜ਼ਤ, ਧੰਨਵਾਦ।